ਇਹ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਐਲਬੇਨੀਆ ਜਿਹੜਾ ਮੁਲਕ ਹੈ ਉੱਥੋਂ ਦਾ ਵੀਜ਼ਾ ਲਵਾ ਦਿੱਤਾ ਜਾਵੇ। ਤੇ ਇਹ ਉਸ ਚਾਂਸੇ 'ਚ ਆ ਗਏ। ਇਹਨਾਂ ਨੇ ਕਿਹਾ ਵੀ ਠੀਕ ਹੈ ਉਹਨੇ ਕਿਹਾ ਕੁਝ ਪੈਸੇ ਲੱਗਣਗੇ ਤੇ ਤੁਸੀਂ ਸਾਨੂੰ ਵੀਜ਼ਾ ਲਵਾ ਦਿਓ। ਸੋ ਜਿਹੜੇ 6 ਜਣੇ ਘੁੰਮਣ ਆਏ ਸੀ ਉਹਨਾਂ 'ਚੋਂ 4 ਜਣੇ ਆ ਉਹਨਾਂ ਨੇ ਕਿਹਾ ਅੰਮ੍ਰਿਤਸਰ ਵੀਜ਼ਾ ਲੱਗ ਗਿਆ। ਇਹ ਅੰਮ੍ਰਿਤਸਰ ਤੁਹਾਨੂੰ ਮਿਲਣਾ ਪੈਣਾ ਜਾ ਕੇ ਇੱਥੇ ਆ ਕੇ ਡਿਵਾਈਨ ਹੋਟਲ ਬੱਸ ਸਟੈਂਡ ਦੇ ਸਾਹਮਣੇ ਉੱਥੇ ਆ ਕੇ ਇਹ 4 శ్రీਲੰਕਨ ਨੈਸ਼ਨਲਸ ਜਿਹੜੇ ਆਏ ਇਹਦੇ ਚ ਇੱਕ ਨਿਲੂ ਚਿਤਨ ਹੈ ਇੱਕ ਉਹਨਾਂ ਦੇ ਹੈਗੇ ਜੋਹਨ ਕਾਰਬੀਕਾ ਲਲਤ ਰੈਂਕਾ ਕਨਿਸ਼ਕਾ ਉਸਮਰਧਨ ਇਹ ਸਾਰੇ ਉੱਥੇ ਡੱਲੀ ਸੀਗੇ ਇਹ ਜਿਹੜਾ ਅਸੀਥਾ ਨਾਮ ਦਾ ਇੱਕ ਬੰਦਾ ਦੱਸ ਰਿਹਾ ਜਿਹੜਾ ਇਹਨਾਂ ਨੂੰ ਉੱਥੇ ਡੱਲੀ ਮਿਲਿਆ ਸੀ ਸੋ ਜਦੋਂ ਇਹ ਚਾਰ ਲੋਕ ਇੱਥੇ ਆ ਗਏ ਤਾਂ ਇਹਨਾਂ ਚੋਂ ਇੱਕ ਲੇਡੀ ਔਰ ਇੱਕ ਮੇਲ ਨੂੰ ਇਹਨਾਂ ਨੇ ਯਾ ਕਿ ਤੁਹਾਨੂੰ ਅਸੀਂ ਆ ਤੁਹਾਡਾ ਵੀਜ਼ਾ ਲੱਗ ਗਿਆ ਤੁਸੀਂ ਸਾਡੇ ਨਾਲ ਚੱਲੋ ਤੁਝੇ ਉੱਥੇ ਹੀ ਰਹਿ ਕੇ ਹੋਟਲ ਚ ਉਹ ਇੱਥੇ ਇਥੋਂ ਨਾਲ ਲੈ ਕੇ ਚਾਂਸੀ ਦਾ ਕਿ ਵੀਜ਼ਾ ਤੁਹਾਡਾ ਲੱਗ ਜੇਗਾ ਉਸ ਤੋਂ ਬਾਅਦ ਜਾ ਕੇ ਇਹਨਾਂ ਨੂੰ ਕਾਲ ਕੀਤੀ ਉਹਨਾਂ ਨੇ ਕਿ ਤੁਹਾਡੇ ਬੰਦੇ ਦੋ ਕਿਡਨਾਪ ਹੋ ਗਏ ਤੁਸੀਂ 8000 ਯੂ ਐਸ ਡਾਲਰ ਸਾਨੂੰ ਦਿਓ ਨਹੀਂ ਤਾਂ ਹੀ ਇਹ ਬੰਦੇ ਰੀਲੀਜ਼ ਹੋ ਸਕਣਗੇ ਸੋ ਪੁਲਿਸ ਨੂੰ 30 12 ਨੂੰ ਇਹ ਸ਼ਿਕਾਇਤ ਮਿਲੀ ਸੀ ਏ ਡਿਵੀਜ਼ਨ ਰਾਮਬਗ ਥਾਣੇ ਚ ਉਮੀਡੀਏਟਲੀ ਪਰਚਾ ਦਰਜ ਕੀਤਾ ਗਿਆ 192 ਨੰਬਰ ਔਰ ਉਹਦੇ ਦੀ ਤਫਤੀਸ਼ ਦੇ ਵਿੱਚ ਡੀਸੀਪੀ ਮੰਡੇਰ ਸਾਹਿਬ ਦੀ ਸੁਪਰਵਾਈਜ਼ਨ ਦੇ ਵਿੱਚ ਰਪਾਲ ਸਿੰਘ ਏਡੀਸੀਪੀ ਵਿਨੀਤ ਸਾਡੇ ਏਸੀਪੀ ਸਾਹਿਬ ਈਸਟ ਔਰ ਨਾਲ ਬਲਜਿੰਦਰ ਔਰ ਕਪਿਲ ਜਿਹੜੇ ਇਹਨਾਂ ਦੇ ਐਸਐਚਓ ਤੇ ਚੌਕੀ ਇਨਚਾਰਜ ਸਾਰੇ ਇੱਕਦਮ ਐਕਸ਼ਨ ਚ ਆਏ ਬੜਾ ਸਵਿਫਟ ਐਕਸ਼ਨ ਕੀਤਾ ਗਿਆ ਔਰ ਜਿੱਥੇ ਦੋਨੇ ਬੰਦੇ ਬਿਲ ਨਾ ਰਿਕਵਰ ਕੀਤੇ ਗਏ ਹੁਸ਼ਿਆਰਪੁਰ ਏਰੀਏ ਚ ਉਸ ਅਸੀਂ ਹੁਸ਼ਿਆਰਪੁਰ ਪੁਲਿਸ ਦੀ ਵੀ ਕੁਝ ਹੈਲਪ ਲਈ ਜਦੋਂ ਇੱਕ ਵਾਰ ਇਹ ਰਿਕਵਰ ਹੋ ਗਏ ਤੇ ਅਸੀਂ ਟਰੇਸ ਕਰਨ ਚ ਲੱਗੇ ਉਹਦੇ ਚ ਦੋ ਮੁਲਜ਼ਮ ਜਿਹੜੇ ਤਿੰਨਾਂ ਚੋਂ ਫੜੇ ਗਏ ਇੱਕ ਦਾ ਨਾਮ ਹੈ ਅਨਕਿਤ ਇਹ ਬਾਈਕ ਸਾਲ ਦਾ ਹੈਗਾ ਇਹ ਰਾਮਗੜ੍ਹ ਪਿੰਡ ਪੈਂਦਾ ਕਪੂਰਥਲੇ ਚ ਉੱਥੋਂ ਦਾ ਰਹਿਣ ਵਾਲਾ ਹੈ ਇਟਲੀ ਤੋਂ ਡਿਪੋਰਟ ਹੋਇਆ ਹੋਇਆ ਪੰਜ ਮਹੀਨੇ ਪਹਿਲਾਂ ਉਹ ਇੱਕ ਇਮੀਗ੍ਰੇਸ਼ਨ ਕੰਪਨੀ ਦੇ ਵਿੱਚ ਜਲੰਧਰ ਕੰਮ ਕਰ ਰਿਹਾ ਹੈ ਰਾਏ ਦੇ ਵਿੱਚ 12ਵੀਂ ਪਾਸ ਹੈ ਇੰਦਰਜੀਤ ਜਿਹੜਾ ਹੈ ਇਹ ਚੰਦਪੁਰ ਪਿੰਡ ਹੈਗਾ ਪਤਾਰਾ ਥਾਣਾ ਡਿਸਟ੍ਰਿਕਟ ਜਲੰਧਰ ਰੂਰਲ ਦੇ ਵਿੱਚ 22 ਸਾਲ ਦਾ ਹੈ ਤੇ 12ਵੀਂ ਪਾਸ ਹੈ ਕੰਮ ਕੋਈ ਨਹੀਂ ਕਰਦਾ ਜੇ ਇਹਨਾਂ ਦਾ ਪਿਛੋਕੜ ਦੇਖੀਏ ਤਾਂ ਜਿਹੜਾ ਇੰਦਰਜੀਤ ਹੈ ਇਹਦੇ ਖਿਲਾਫ ਤਿੰਨ ਮੁਕਦਮੇ ਪਹਿਲਾਂ ਜੱਟ ਜੀ ਨੇ ਇੱਕ 458 ਵਗੈਰਾ ਦਾ ਜਿਹੜਾ ਸੀਰੀਅਸ ਹੁੰਦਾ ਹੈ ਇਸੇ ਨੂੰ ਲਰਕਿੰਗ ਹਾਊਸ ਸਟ੍ਰੈਸ ਪਾਇਸ ਐਟ ਨਾਈਟ NDPS ਦਾ ਹੈਗਾ ਰਾਮਾ ਮੰਡੀ ਜਲੰਧਰ ਕਮਿਸ਼ਨਰੇਟ ਚ ਨਕੋਦਰ ਫਗਵਾੜਾ ਦੇ ਵਿੱਚ ਵੀ ਆਰਮਜ਼ ਐਕਟ ਦਾ ਇੱਥੇ ਪਰਚਾ ਹੈਗਾ ਸੋ ਕ੍ਰਿਮੀਨਲ ਮਾਈਂਡ ਦੇ ਬੰਦੇ ਨੇ ਜਿਹੜੀ ਇਹਨਾਂ ਦੇ ਬਰਾਮਦਗੀ ਹੋਈ ਹੈ ਉਹ ਇੱਕ ਕਾਰ ਹੈ Swift Desire ਔਰ ਕੁਝ ਪੈਸੇ ਇਹਨਾਂ ਨੇ ਉਹਦੇ ਜਿਹੜਾ ਅੰਕਿਤ ਹੈ ਉਹਦੇ ਖਾਤੇ ਚ ਪਾਏ ਸੀਗੇ ਉਹ ਵੀ ਅਸੀਂ ਫ੍ਰੀਜ਼ ਕਰਾ ਰਹੇ ਹਾਂ ਸੋ ਮੈਂ ਇਹਨੂੰ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਚੰਦੀ ਘੰਟੇ ਦੇ ਵਿੱਚ ਇਹ ਸਾਰੀ ਜਦੋਂ ਪੁਲਿਸ ਨੂੰ ਤਲਾਬ ਮਿਲਣ ਤੋਂ ਬਾਅਦ ਕਾਰਵਾਈ ਕੀਤੀ ਗਈ ਔਰ ਦੋਨੋਂ শ্রীলੰਕਨ ਨੈਸ਼ਨਲ ਸਹੀ ਸਲਾਮਤ ਬਰਾਮਦ ਕੀਤੇ ਗਏ ਔਰ ਤਿੰਨਾ ਚੋਂ ਦੋ ਮੁਲਜ਼ਮ ਅਸੀਂ ਫੜ ਲਏ ਆ ਤੀਸਰਾ ਮੁਲਜ਼ਮ ਵੀ ਜਲਦੀ ਫੜਿਆ ਜਾਏਗਾ ਇਹ ਜਿਹੜੀ ਇਹਨਾਂ ਦੀ ਗ੍ਰਿਫਤਾਰੀ ਦੀ ਜਗ੍ਹਾ ਹੈ ਉਹ ਕੀ ਪਿੰਡ ਤੱਲਣ ਕਾਫੀ ਮਸ਼ਹੂਰ ਪਿੰਡ ਹੈ ਜਿੱਥੇ ਗੁਰਦੁਆਰਾ ਸਾਹਿਬ ਵੀ ਨੇ ਜਲੰਧਰ ਦੇ ਹਾਤੀ ਦੇ ਵਿੱਚ ਪੈਂਦਾ ਉੱਥੋਂ ਇਹ ਗ੍ਰਿਫਤਾਰ ਕੀਤੇ ਗਏ ਨੇ ਜਿਹੜਾ ਇੱਕ ਲੜਕਾ ਬਾਕੀ ਆ ਉਹ ਗੁਰਪ੍ਰੀਤ ਹੈਗਾ ਪੀਰ ਮਾਨਾ ਬਟਾਲਾ ਗੁਰਦਾਸਪੁਰ ਦਾ ਇਹ ਵੀ ਇਟਲੀ ਤੋਂ ਵਾਪਸ ਆਇਆ ਹੈ ਇਮੀਗ੍ਰੇਸ਼ਨ ਦਾ ਕੰਮ ਕਰ ਰਿਹਾ ਹੈ ਲੀਡੀਮ ਕੌਣ ਸੀਗਾ ਤੁਹਾਡੇ ਕੋਲ ਕੰਪਲੇਨਟ ਨਹੀਂ ਕੀਤੀ ਸੀ ਆਪਾਂ ਨੂੰ ਜਿਹੜੇ ਨਾਲ ਦੇ ਦੋ ਬੰਦੇ ਸੀ ਜਿਹਨਾਂ ਚੋਂ ਨੀਲੀ ਜੀਤਨ ਹੈਗਾ ਇਹ ਸ੍ਰੀਲੰਕਨ ਨੈਸ਼ਨਲ ਹੀ ਹੈ ਉਹਨੇ ਕੰਪਲੇਨਟ ਕੀਤੀ ਸੀ ਕਿ ਇਦਾਂ ਸਾਡੇ ਸਾਥੀ ਇੱਕ ਲੇਡੀ ਤੇ ਇੱਕ ਏਜੰਟਸ ਨੂੰ ਇਦਾਂ ਲੈ ਗਏ ਸੀਗੇ ਝਾਂਸਾ ਦੇ ਕੇ ਤੇ ਹੁਣ ਸਾਨੂੰ ਪਤਾ ਲੱਗਿਆ ਕਿ ਸਾਨੂੰ ਕਿਡਨਾਪਿੰਗ ਦੀ ਇੱਕ ਧਮਕੀ ਦੇ ਕੇ ਪੈਸੇ ਫਰੋਤੀ ਦੇ ਤੌਰ ਤੇ ਪੁਆਏ ਜਾ ਰਹੇ ਨੇ ਇਹ ਗੈਂਗ ਕਿਡਨਾਪ ਕਰਨ ਵਾਲਾ ਇਹਨਾਂ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ ਦੇਖੋ ਬੇਸਿਕਲੀ ਤਾਂ ਜੋ ਇਹਦੇ ਚ ਪਤਾ ਲੱਗਿਆ ਕਿ ਇਹ ਬੰਦੇ ਕ੍ਰਿਮੀਨਲ ਪ੍ਰਵਿਰਤੀ ਦੇ ਤਾਂ ਹੈ ਜਿਵੇਂ ਮੈਂ ਤੁਹਾਨੂੰ ਦੱਸਿਆ ਆਰਮਜ਼ ਐ 10 ਡੀਪੀਐਸ ਐ ਔਰ 458 ਬੜੀ ਸੀਰੀਅਸ ਕ੍ਰਾਈਮ ਹੁੰਦਾ ਉਹਦੇ ਚ ਵਾਂਟਡ ਨੇ ਹੁਣ ਜਿਹੜੀ ਕੜੀ ਜੁੜਨੀ ਆ ਉਹ ਜਿਹੜਾ ਅਸੀਥਾ ਨਾਮ ਦਾ శ్రీਲੰਕਨ ਇਹਨਾਂ ਨੂੰ ਮਿਲਿਆ ਉੱਥੇ ਦਿੱਲੀ ਜਿਨੇ ਸਾਰੀ ਦੱਸ ਪਾਈ ਔਰ ਜਿਨੇ ਇਹਨਾਂ ਨੂੰ ਲਿਓਰ ਕੀਤਾ ਇਸ ਕੰਮ ਚ ਕਿ ਤੁਹਾਨੂੰ ਇਦਾਂ ਵੀਜ਼ਾ ਮਿਲ ਜੇਗਾ ਉਹ ਸਾਰੀ ਕਾਂਸਪਿਰੇਸੀ ਉਸ ਤੋਂ ਵੀ ਕਲੀਅਰ ਹੋਣੀ ਹੈ ਬਟ ਇਹਨਾਂ ਤੋਂ ਇਹ ਗੱਲ ਬੜੀ ਕਲੀਅਰ ਹੈ ਕਿ ਇਹ ਬੰਦੇ ਕ੍ਰਿਮੀਨਲ ਮਾਈਂਡ ਦੇ ਸੀ ਔਰ ਕ੍ਰਿਮੀਨਲ ਇੰਟੈਂਸ਼ਨ ਨਾਲ ਹੀ ਇਹ ਸਾਰੀ ਯੋਜਨਾਬੱਧ ਤਰੀਕੇ ਨਾਲ ਹੀ ਅੰਮ੍ਰਿਤਸਰ ਲਿਆਂਦਾ ਗਿਆ ਔਰ ਉਹਨਾਂ ਨੇ ਇਤੋਂ ਹੋਟਲ 'ਚ ਰਖਾਇਆ ਔਰ ਰਖਾ ਕੇ ਮੁੜ ਕੇ ਦੋ ਜਣੇ ਨੂੰ ਲੈ ਕੇ ਦੂਰ ਨੂੰ ਰਹਿਣਤਾ ਸੋ ਥੈਟ ਉਹ ਪੈਸੇ ਜਿਹੜੇ ਆ ਉਹ ਵਸੂਲ ਕਰ ਸਕਣ ਬੈਸਿਕਲੀ ਜਿਹੜਾ ਗੈਂਗ ਚੱਲ ਰਿਹਾ ਹੈ ਇੰਟਰਨੈਸ਼ਨਲ ਲੈਵਲ ਤੇ ਚੱਲ ਰਿਹਾ ਹੈ ਕਿਉਂਕਿ ਇਸ ਦਾ ਸ਼੍ਰੀਲੰਕਾ ਦੇ ਲੋਕਾਂ ਨੂੰ ਇੱਥੇ ਲੈ ਕੇ ਆਉਣਾ ਦੇਖੋ ਨੈਸ਼ਨਲ ਲੈਵਲ ਵਾਲੀ ਗੱਲ ਤਾਂ ਆਪਾਂ ਇੱਕ ਜੋੜ ਸਕਦੇ ਹਾਂ ਕਿ ਦਿੱਲੀ ਬੰਦੇ ਘੁੰਮਣ ਆਏ ਔਰ ਜਿਹੜਾ ਉੱਥੇ ਦਾ ਬੰਦਾ ਇਹਨਾਂ ਨੂੰ ਮਿਲਿਆ ਜਿਹਦਾ ਜਿੰਨੇ ਮੀਨ ਇਹ 10 ਪਾਈ ਹੈ ਅਸੀਥਾ ਨਾਮ ਦਾ ਡਰ শ্রীলੰਕਾ ਲੜਕਾ ਹੁਣ ਇਹਨਾਂ ਦੇ ਸਾਰੇ ਅਸੀਂ ਪੁਛਗਿੱਦੇ ਵਿੱਚ ਉਹਨੂੰ ਪਹਿਲਾਂ ਤਾਂ ਨਾਮਜਿਤ ਕਰਕੇ ਟਰੈਕ ਕਰਕੇ ਉਹਨੂੰ ਫੜਨਾ ਬੜਾ ਜ਼ਰੂਰੀ ਹੈ ਕਿਉਂਕਿ ਦੇਖੋ ਆਪਣੇ ਮੁਲਕ ਦੇ ਬੰਦੇ ਨਾਲ ਬੰਦਾ ਜ਼ਿਆਦਾ ਘੁੱਲ ਮਿਲ ਜਾਂਦਾ ਜਦੋਂ ਘੁੰਮਣ ਆਇਆ ਨੈਚਰਲੀ ਦੇ ਫੀਲ ਮੋਰ ਸਿਕਰ ਉਸ ਤੋਂ ਬਾਅਦ ਉਹਨੇ ਅੱਗੇ ਇਹਨਾਂ ਦੀ ਨਾਲ ਕਿਦਾਂ ਕੰਟੈਕਟ ਸੀਗਾ ਅਨਕਿਤ ਨਾ ਤੇ ਜਿਹੜਾ ਮੁੰਡਾ ਇੰਦਰਜੀਤ ਤੇ ਦੂਜਾ ਗੁਰਪ੍ਰੀਤ ਹੈਗਾ ਉਹ ਵੀ ਸਾਰੀ ਕੜੀ ਦੇਖੀ ਜਾਊਗੀ ਅਸੀਂ ਤੁਹਾਡੇ ਨਾਲ ਤਾਂ ਸ਼ੇਅਰ ਕੀਤਾ ਕਿਉਂਕਿ ਇਮੀਡੀਏਟਲੀ ਇਹ ਸੈਂਸੇਸ਼ਨਲ ਕ੍ਰਾਈਮ ਹੈ ਕਿਡਨੈਪਿੰਗ ਐਕਸਟਰਸ਼ਨ ਔਰ ਕੱਲ ਨੂੰ ਕਿਸੇ ਫੋਰਨ ਨੈਸ਼ਨਲ ਦੀ ਜਾਨ ਨੂੰ ਵੀ ਖਤਰਾ ਬਣ ਸਕਦਾ ਸੀਗਾ ਸ਼੍ਰੀਲੰਕਾ ਲੈ ਕੇ ਘੁੰਮਣਾ ਸੀ ਕਿ ਥੋੜੀ ਵਿਦੇਸ਼ ਪਰ ਜਿੰਦੀ ਖਰਾਕ ਦੇ ਵਿੱਚ ਹੀ ਆਏ ਨਹੀਂ ਆਏ ਤਾਂ ਘੁੰਮਣੀ ਸੀ ਉਹ ਕਹਿੰਦੇ ਸੀ ਤੇਰੀ ਉੱਥੇ ਇਹ ਗੱਲ ਚੱਲੀ ਵੀ ਤੁਹਾਨੂੰ ਐਲਬੇਨੀਆ ਭੇਜ ਦਈਏ ਬਿਕਾਜ਼ ਤੁਹਾਨੂੰ ਪਤਾ ਹੈ ਕਿ ਉੱਥੇ ਵੀ ਇਕਨੋਮੀ ਦੇ ਵਿੱਚ ਪ੍ਰੋਬਲਮ ਤਾਂ ਹੈ ਹੀ ਹੈ ਚੱਲ ਰਹੀ ਆਪਾਂ ਪੜਦੇ ਹੀ ਆ ਸਾਰੇ ਸ਼੍ਰੀਲੰਕਾ ਤੋਂ ਨਹੀਂ ਕਿਤੇ ਕੋਈ ਡੈਕਟਰ ਆਇਆ ਸੀ ਮਾਦਾ ਕੁਝ ਨਹੀਂ ਸ਼੍ਰੀਲੰਕਾ ਦੀ ਨਹੀਂ ਗੱਲ ਦੱਸੀ ਉਹਨਾਂ ਨੇ ਦਿੱਲੀ ਦੀ ਦੱਸੀ ਹੈ ਔਰ ਇਹਨਾਂ ਦੀ ਪੁਛਗਿੱਤ ਤੋਂ ਵੀ ਜਿਹੜੀ ਮੁਢਲੀ ਹੋਈ ਹੈ ਉਹ ਤੋਂ ਇੱਕ ਅਲੱਗ ਕੈਲੀਬ੍ਰੇਟ ਕੁਝ ਹੋਈ ਹੈ ਬਾਕੀ ਤਸਦੀਕ ਕਰਨੀਆਂ ਜ਼ਰੂਰੀ ਨੇ ਅਜ ਤੱਕ ਪਹਿਲੇ ਵੀ ਇਹਨਾਂ ਨੇ ਕੋਈ ਅਜਿਹਾ ਅਲੋਟਮੈਂਟ ਕੀਤੀ ਹੈ ਜਿਹੜੇ ਦੋ ਦੋ ਸੀ ਨਹੀਂ ਆ ਦੇ ਖਿਲਾਫ ਤਿੰਨ ਪਕੜਮੇ ਨੇ ਉਹ ਡਿਫਰੈਂਟ ਹੈ ਉਹ ਤਾਂ ਇੱਕ ਤਾਂ ਰਾਤ ਨੂੰ ਜਾ ਕੇ ਸੱਟਾ ਮਾਰਨੀ ਹੈ ਕਿਸੇ ਦੇ ਇੱਕ ਐਨਡੀਪੀਐਸ ਸੈਕਟਰ ਦਾ ਹੈਗਾ ਨਕੂਦਰ ਰਾਮਾ ਮੰਡੀ ਤੇ ਫਗਵਾੜੇ ਦੇ ਵਿੱਚ ਆਰਮਜ਼ੈਕਟ ਦਾ ਵੀ ਹੈ